ਸਹਿਜਧਾਰੀ ਤਾਂ ਕੋਈ ਹੋ ਹੀ ਨਹੀਂ ਸਕਦਾ। ਜਿਹੜਾ ਸਹਿਜਧਾਰੀ ਗੱਲ ਹੈ ਉਹ ਨਾ ਬਣਨ ਵਾਲੀ ਗੱਲ ਹੈ। ਦੂਏ ਬਣ ਗਏ। ਅੱਛਾ, ਇੱਕ ਸਹਿਜਧਾਰੀ ਹੈ, ਚਲੋ ਦੂਆ ਕੀ ਹੈ?
ਜੀ ਬਾਪੂ।
ਦੂਆ ਭੇਖਧਾਰੀ ਹੈ। ਫਿਰ
ਠੀਕ ਠੀਕ।
ਫਿਰ ਭੇਖਧਾਰੀ ਤਾਂ ਮਾੜਾ ਹੁੰਦਾ। ਸਹਿਜਧਾਰੀ ਕੋਈ ਸ਼ਬਦ ਨਹੀਂ, ਐਵੇਂ ਭੁਲੇਖਾ ਪਾਊ ਗੱਲ ਹੈ। ਸਹਿਜਧਾਰੀ ਹੁੰਦਾ ਜਾਗਿਆ ਹੋਇਆ। ਸਹਿਜ ਸਮਾਧ ਹੁੰਦੀ ਹੈ, ਸੁੰਨ ਸਮਾਧ ਹੁੰਦੀ ਹੋਈ ਨਹੀਂ, ਉਹ ਤਾਂ ਜਾਗਿਆ ਹੋਇਆ। ਅਸਲੀ ਸਿੱਖ ਹੈ ਸਹਿਜਧਾਰੀ ਹੁੰਦਾ। ਸਤ ਸਹਿ ਸਭ ਜਗ ਸਹਿਜ ਉਪਾਇਆ, ਪਰਮੇਸ਼ਰ ਨੇ ਸਹਿਜ ਵਿੱਚੋਂ ਕੇ ਜਾਗ ਕੇ ਤਾਂ ਸੰਸਾਰ ਪੈਦਾ ਕੀਤਾ।
ਹਾਂਜੀ।
ਮੈਨੂੰ ਐ ਦੱਸ, ਜਦ ਸੁੱਤਾ ਜਾਗਿਆ, ਕੋਈ ਹੌਲੀ ਹੌਲੀ ਜਾਗਿਆ,
ਜੀ ਬਾਪੂ ਜੀ। ਇੱਕਦਮ ਜਗਿਆ, ਨੀਂਦ ਅੱਖ ਸਿੱਧੀ ਖੁੱਲਦੀ ਜੀ ਬਾਪੂ।
ਹੌਲੀ ਹੌਲੀ ਜਾਗਿਆ ਕੋਈ ਹੈ?
ਨਹੀਂ ਬਾਪੂ, ਨਹੀਂ ਹੋ ਸਕਦਾ।
ਕਹਿੰਦਾ ਜਾਗ ਪਿਆ ਜਾਂ ਨਹੀਂ ਜਾਗਿਆ? ਜਾਗਣ ਨੂੰ ਤਾਂ ਇੱਕ ਸਕਿੰਟ ਲੱਗਦਾ
ਹੂੰ। ਬਿਲਕੁਲ ਬਾਪੂ।
ਹੈ। ਉਹ ਗੱਲ ਅਲੱਗ ਹੈ, ਜਾਗ ਕੇ ਕਹੋ ਜੇ ਮੈਨੂੰ ਹੋਰ ਸੌਣ ਦੇ, ਉਹ ਗੱਲ ਹੋਰ ਹੈ।
ਪਰ ਉਹ ਹਾਂ।
ਉਹ ਤਾਂ ਜਾਗ ਕੇ ਫਿਰ ਸੌਂਦਾ।
ਹਾਂ।
Sikhi ਸੁਣ ਕੇ ਮੰਨ ਕੇ ਫਿਰ ਕਹਿੰਦਾ ਮੈਨੂੰ ਉਹ ਇਹ ਸਿੱਖ ਨੇ ਹੁਣ ਵਾਲੇ। ਰੋਜ਼ ਬਾਣੀ ਸੁਣੀ ਜਾਂਦੇ, ਉਹ ਚੱਲ ਛੱਡ ਫਿਰ ਮੰਨ ਲਾ ਕੋਈ ਨਹੀਂ, ਜੋ ਨਿਆਣੇ ਛੋਟੇ ਨੇ ਸਲਾਹ ਕਰਦੇ ਨੇ, ਸਾਰੀ ਜ਼ਿੰਦਗੀ ਲੰਘੀ ਸਿੱਖ ਬਣੀ ਹੀ ਨਹੀਂ। ਸਗੋਂ ਪੱਕੇ ਹੋ ਗਏ, Gurbani ਸੁਣ ਕੇ ਅਸਰ ਨਹੀਂ ਪੈਂਦਾ ਕੋਈ, ਬਿਲਕੁਲ। ਰੋਜ਼ ਸੁਣਦੇ ਨੇ, ਰੋਜ਼ ਸੁਣਦੇ ਨੇ, ਰੋਜ਼ ਕਬੱਤ ਹੁੰਦੀ ਹੈ ਘਰ। ਜਿਹੜਾ ਬੰਦਾ ਮੰਨਦਾ ਨਹੀਂ ਹੈ ਰੋਜ਼ ਦੀ ਗੱਲ ਦਾ, ਉਹਨੂੰ ਕਬੱਤ ਕਰਨ ਦਾ ਫਾਇਦਾ ਨਹੀਂ, ਚੁੱਪ ਕਰ ਜਾਓ। ਜਦੋਂ ਬੋਲੇ ਹਾਰੀਏ, ਬੋਲ ਬੋਲ ਕੇ ਤਾਂ ਹਾਰ ਕੇ ਮੰਨਦੀ ਤਾਂ ਹੈ ਨਹੀਂ। ਫਿਰ ਉਹ ਤਾਂ ਕਹਿੰਦਾ ਕਬੀਰਾ ਗਾਂਠ ਨਾ ਖੋਲ, ਹੁਣ ਚੁੱਪ। ਜੇ ਬੋਲੇ ਤਾਂ ਮੰਨਿਆ ਨਹੀਂ, ਹਾਰੇ ਆਪਾਂ, ਉਹ ਨਹੀਂ ਹਾਰਿਆ, ਉਹ ਨਹੀਂ ਮੰਨਿਆ, ਉਹ ਨਹੀਂ ਹਾਰਿਆ। ਜੇ ਮੰਨ ਜਾਂਦਾ ਉਹ ਹਾਰ ਜਾਂਦਾ, ਨਹੀਂ ਮੰਨਿਆ ਫਿਰ ਆਪਾਂ ਹਾਰ ਗਏ। ਸ੍ਰੀ ਚੰਦ ਨਹੀਂ ਮੰਨਿਆ, Guru Nanak ਨੇ ਹਾਰ ਮੰਨ ਕੇ ਉਹਨੂੰ ਕਿਹਾ ਹੀ ਨਹੀਂ। ਜਿੱਥੇ ਬੋਲੇ ਹਾਰੀਏ ਤਿੱਥੇ ਚੰਗੀ ਚੁੱਪ।
ਸਹਿਜਧਾਰੀ ਦਾ ਕੋਈ ਹੋ ਹੀ ਨਹੀਂ ਸਕਦਾ। ਜਿਹੜਾ ਸਹਿਜਧਾਰੀ ਗੱਲ ਹੈ ਉਹ ਨਾ ਬਣਨ ਵਾਲੀ ਗੱਲ ਹੈ। ਦੂਏ ਬਣ ਗਏ। ਅੱਛਾ, ਇੱਕ ਸਹਿਜਧਾਰੀ ਹੈ, ਚਲੋ ਦੂਆ ਕੀ ਹੈ?
ਜੀ ਬਾਪੂ।
ਦੂਆ ਭੇਖਧਾਰੀ ਹੈ। ਫਿਰ
ਭੇਖਧਾਰੀ ਹੈ, ਸਹੀ ਗੱਲ।
ਫਿਰ ਭੇਖਧਾਰੀ ਤਾਂ ਮਾੜਾ ਹੁੰਦਾ,
ਹੂੰ ਹੂੰ।
ਉਹ ਤਾਂ ਇਦੋਂ ਵੀ ਮਾੜਾ। ਫਿਰ ਜਿਹੜੀ ਤੂੰ ਗੱਲ ਕਰਦਾ ਭੇਖ ਹੈ,
ਸਿੱਖੀ ਨਹੀਂ ਹੈ।
ਉਹ ਭੇਖ ਤੋਂ ਹੀ ਦਿਖਾਵਾ ਅੰਦਰ। Sikhi ਤਾਂ ਫਿਰ ਵੀ Sikhi ਦੋਹਾਂ ਦੇ ਅੰਦਰ ਦੀ ਗੱਲ ਹੈ, ਚਾਹੇ ਕੇਸ ਹੈ ਚਾਹੇ ਨਹੀਂ ਹੈ।
ਅੰਦਰ ਤਾਂ ਹੈ ਹੀ ਨਹੀਂ। ਜੀ ਬਾਪੂ। ਜੀ ਬਾਪੂ ਜੀ।
ਉਹਦੀ ਸ਼ਰਤ ਕੀ ਹੈ? ਉਹਦੀ ਆ ਪ੍ਰੀਤ ਇੱਕ ਸਿਉਂ ਕੀ ਹੈ, ਇੱਕ ਨਾਲ ਪ੍ਰੀਤ ਕਰ। ਇੱਕ ਕੀ ਹੈ? ਇੱਕ ਸੱਚ। ਸੱਚ ਦੋ ਨਹੀਂ ਦੁਨੀਆ 'ਚ, ਬਾਕੀ ਚੀਜ਼ਾਂ ਸਭ ਸ਼ਕਲ ਤਾਂ ਇੱਕ ਕਿਸੇ ਦੀ ਹੈ ਉਹ ਨਹੀਂ, ਸ਼ਕਲ ਇੱਕ ਹੈ,
ਨਹੀਂ ਬਾਪੂ ਜੀ।
ਸ਼ਕਲ ਤਾਂ ਵੱਖਰੀ ਵੱਖਰੀ ਹੈ। ਸ਼ਕਲ ਨਾਲ ਪ੍ਰੀਤ ਹੈ, ਇੱਕ ਨਾਲ ਨਹੀਂ ਹੈ, ਦੂਈ ਨਾਲ ਪ੍ਰੀਤ ਹੈ, ਮਾਇਆ ਨਾਲ ਪ੍ਰੀਤ ਹੈ, ਮੋਹ ਹੈ ਉਹ, ਪ੍ਰੀਤ ਨਹੀਂ ਉਹ ਮੋਹ ਹੈ।
ਜੀ ਬਾਪੂ ਜੀ, ਪੁੱਛਾਂ ਕੁਛ?
ਇੱਕ ਸਿਉਂ ਕੀ ਹੈ, ਆਨ ਦੁਬਦਾ ਜਾਏ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਤਾਂ ਕੋਈ ਲੰਬੇ ਜਿੰਨੇ ਮਰਜ਼ੀ ਗੱਲ, ਹੁਣ ਤੇਲ ਵਿਕਦਾ ਲੰਬੇ ਕਰਨ ਵਾਲਾ ਕੇਸ, ਭਾਵੇਂ ਘੜ ਮੰਡਾਏ, ਇਹਦਾ ਕੋਈ ਫਰਕ ਨਹੀਂ।
ਜੀ ਬਾਪੂ। ਹਾਂਜੀ, ਮਿਲ।